ਫਿਲੋਰ ਸ਼ਹਿਰ ਵਿੱਚ ਚੋਰੀ ਅਤੇ ਲੁੱਟ-ਖੋਹ ਦੀਆਂ ਵਾਰਦਾਤਾਂ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ, ਜਿਸ ਕਾਰਨ ਆਮ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨ ਲਈ ਮਜਬੂਰ ਹੋਣਾ ਪੈ ਰਿਹਾ ਹੈ। ਚੋਰੀ ਦਾ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਫਿਲੌਰ ਦੇ ਵਾਰਡ ਨੰਬਰ ਪੰਜ ਵਿਖੇ, ਜਿੱਥੇ ਕਿ ਚੋਰਾਂ ਨੇ ਇੱਕ ਘਰ ਨੂੰ ਨਿਸ਼ਾਨਾ ਬਣਾਉਂਦੇ ਹੋਏ ਲਗਭਗ ਦੋ ਲੱਖ ਰੁਪਏ ਦੀ ਨਕਦੀ ਅਤੇ ਸੋਨੇ ਦੇ ਗਹਿਣੇ ਲੈ ਕੇ ਫਰਾਰ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਨੀਲਮ ਕੁਮਾਰੀ ਨੇ ਦੱਸਿਆ ਕਿ ਉਹ ਆਪਣੇ ਬੇਟੇ ਦੇ ਬਿਮਾਰ ਹੋਣ ਦੇ ਚੱਲਦਿਆਂ ਸਾਹਮਣੇ ਹੀ ਦੂਸਰੇ ਘਰ ਵਿੱਚ ਸੌਣ ਲਈ ਗਏ ਸਨ ਤੇ ਸਵੇਰੇ ਜਦੋਂ ਉਸਨੇ ਦੇਖਿਆ ਤਾਂ ਉਸਦੇ ਮਕਾਨ ਦੇ ਤਾਲੇ ਟੁੱਟੇ ਹੋਏ ਸਨ ਤੇ ਘਰ ਵਿੱਚੋਂ ਦੋ ਲੱਖ ਦੀ ਨਕਦੀ ਅਤੇ ਸੋਨੇ ਦੇ ਗਹਿਣੇ ਗਾਇਬ ਸਨ। ਉਨ੍ਹਾਂ ਦੱਸਿਆ ਕਿ ਉਸਦੇ ਬੇਟੇ ਨੇ ਬਾਹਰ ਜਾਣਾ ਸੀ ਤੇ ਉਹ ਦੋ ਲੱਖ ਰੁਪਏ ਉਸ ਲਈ ਹੀ ਰੱਖੇ ਹੋਏ ਸਨ। ਉਨ੍ਹਾਂ ਦੱਸਿਆ ਕਿ ਇਸ ਚੋਰੀ ਸੰਬੰਧੀ ਫਿਲੌਰ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ। ਉਧਰ ਜਦੋਂ ਇਸ ਸੰਬੰਧੀ ਥਾਣਾ ਫਿਲੌਰ ਦੀ ਪੁਲਿਸ ਨਾਲ ਗੱਲਬਾਤ ਕੀਤੀ ਤਾਂ ਉਨ੍ਹਾਂ ਦੱਸਿਆ ਕਿ ਪੁਲਿਸ ਵੱਲੋਂ ਪੀੜਤ ਮਹਿਲਾ ਦੇ ਬਿਆਨਾਂ ਦੇ ਆਧਾਰ ਤੇ ਚੋਰਾਂ ਦੀ ਭਾਲ ਤੇਜ਼ੀ ਨਾਲ ਸ਼ੁਰੂ ਕਰ ਦਿੱਤੀ ਹੈ ਤੇ ਜਲਦ ਹੀ ਪੁਲਿਸ ਇਨ੍ਹਾਂ ਚੋਰਾਂ ਨੂੰ ਕਾਬੂ ਕਰ ਲਵੇਗੀ।
ਅਸੀਂ ਜੀ ਉੱਥੇ ਸੁੱਤੇ ਸੀ, ਮੁੰਡਾ ਸਾਡਾ ਬਿਮਾਰ ਸੀਗਾ ਤੇ ਸਾਡਾ ਜਿੰਦਾ ਭੰਨਿਆ ਗਿਆ ਦਾ। ਜਿੰਦਾ ਭੰਨ ਕੇ ਜੋ ਸਾਡੇ ਮੁੰਡੇ ਨੇ ਬਾਹਰ ਜਾਣਾ ਸੀਗਾ, ਜੋ ਕੈਸ਼ ਪਿਆ ਸੀਗਾ, ਢਾਈ ਤਿੰਨ ਲੱਖ ਰੁਪਈਆ ਸੀ, ਵਾਲੀਆਂ ਸੀਗੀਆਂ, ਸਾਰਾ ਕੁਛ ਲੈ ਗਏ। ਸਾਰਾ ਪ- ਪੱਟ ਥੱਲ ਸਾਰਾ ਕੁਛ ਕਰਕੇ ਚੱਲ ਗਏ। ਇਸ ਕਰਕੇ ਅਸੀਂ ਕਾਸੇ ਜੋਗੇ ਨਹੀਂ ਰਹੇ।
ਤੇ
ਨਹੀਂ, ਅਸੀਂ ਸਾਹਮਣੇ ਪਏ ਸੀ, ਮੁੰਡਾ ਸਾਡਾ ਬਿਮਾਰ ਸੀਗਾ।
ਠੀਕ ਹੈ, ਤੇ ਕਿਸੇ ਅਹ, ਤੁਸੀਂ ਫਿਲੌਰ ਥਾਣੇ ਕੰਪਲੇਂਟ ਕੀਤੀ ਹੈ ਜੀ?
ਹਾਂਜੀ, ਫਿਲੌਰ ਤੋਂ ਬੁਲਾ ਕਰ ਦਿੱਤੀ।
ਤੇ ਉਹ ਆਏ ਹਜੇ?
ਆਏ ਨਹੀਂ ਹਜੇ।
ਅਹ, ਕਿੰਨੀ ਦੇਰ ਹੋ ਗਈ ਕੰਪਲੇਂਟ ਕੀਤੀ ਨੂੰ?
ਉਹਨਾਂ ਨੂੰ ਘੰਟਾ ਹੋ ਗਿਆ ਦਿੱਤੇ।
ਘੰਟਾ ਹੋ ਗਿਆ।
ਹਾਂ, ਮੈਨੂੰ ਇਤਲਾਹ ਮਿਲੀ ਸੀ, ਮੈਂ ਮੌਕੇ 'ਤੇ ਗਿਆ ਸੀ। ਘਰ ਦੇ ਦੱਸਦੇ ਆ ਵੀ ਕੋਈ ਅੱਧਾ ਤੋਲਾ ਗੋਲਡ ਸੀ ਅਤੇ ਬਾਕੀ ਕੁਛ ਅਜੇ ਤੱਕ ਪੂਰਾ ਕਲੀਅਰ ਨਹੀਂ ਉਹਨਾਂ ਨੂੰ ਵੀ ਕੈਸ਼ ਕਿੰਨੀ ਹੈ। ਅਤੇ ਬਾਕੀ ਅਸੀਂ ਮੌਕੇ 'ਤੇ ਗਏ ਸੀ, ਸਾਰੀ ਵੀਡੀਓ ਬਣਾਈ ਹੈ ਅਤੇ ਜਿਹੜੇ ਨਾਲ ਗਲੀ ਦੇ ਵਿੱਚ ਕੈਮਰੇ ਆ ਉਹ ਸਾਰੇ ਚੈੱਕ ਕੀਤੇ, ਕੁਛ ਚੈੱਕ ਕਰਨੇ ਬਾਕੀ ਹੈ। ਜਿੱਦਾਂ ਵੀ ਤਫਤੀਸ਼ ਵਿੱਚ ਜੋ ਵੀ ਸਾਹਮਣੇ ਆਊਗਾ ਤੇ ਤੁਹਾਨੂੰ ਟਾਈਮ ਟੂ ਟਾਈਮ ਐਨ ਪੂਰਾ ਤੁਹਾਡੇ ਨੋਟਿਸ 'ਚ ਸਾਰੀ ਤਫਤੀਸ਼ ਲਿਆਂਦੀ ਜਾਊਗੀ।